ਕੀ ਨਾਮ ਹੈ?
ਸੌਰਵ ਜੀ।
ਕਿੱਥੋਂ ਰਹਿਣ ਵਾਲੇ?
ਪਿੰਡ ਮੱਦੋਵਾਲ।
ਕੀ ਘਟਨਾ ਹੋਈ ਰਾਤੀ ਰਾਤ ਨੂੰ?
ਭਾਜੀ, ਮੈਂ ਐਕਚੁਅਲ 'ਚ ਮੈਡੀਕਲ ਕਲੀਨਿਕ ਹੈ ਮੇਰਾ ਆਪਣਾ ਖੁਦ ਦਾ, ਤੇ ਮੈਂ ਆਪਣੇ ਘਰ ਜਾ ਰਿਹਾ ਸੀਗਾ 10 ਕੁ ਵਜੇ, ਤੇ ਰਸਤੇ ਦੇ ਵਿੱਚ ਮੈਨੂੰ ਮਹਿਸੂਸ ਹੋਇਆ ਕਿ ਮੇਰੇ ਪਿੱਛੇ ਕੋਈ ਮੁੰਡੇ ਆ ਰਹੇ ਆ, ਤੇ ਮੈਂ ਮਤਲਬ ਆਪਣੀ ਸਕੂਟਰੀ ਨੂੰ ਤੇਜ਼ ਕਰ ਲਿਆ। ਜਦੋਂ ਪਿੰਡ ਦੇ ਮੋੜ ਤੇ ਗਿਆ ਤੇ ਅੱਗੇ ਜਾ ਕੇ ਉਹਨਾਂ ਨੇ ਮੇਰੀ ਐਕਟਿਵਾ ਦੀ ਚਾਬੀ ਖੋਹਣ ਦੀ ਕੋਸ਼ਿਸ਼ ਕੀਤੀ ਆ, ਤੇ ਚਾਬੀ ਕੱਢਦੇ ਮੇਰੀ ਸਕੂਟਰੀ ਜਿਹੜੀ ਡਿੱਗ ਗਈ ਆ, ਤੇ ਉਹ ਮੇਰੇ ਪਿੱਛੇ ਹਥਿਆਰ ਲੈ ਕੇ ਪੈ ਗਏ, ਜਿਸ ਤਰ੍ਹਾਂ ਉਹਨਾਂ ਕੋਲ ਦਾਤਰ ਵਗੈਰਾ ਸੀਗੇ। ਤੇ ਮੈਂ ਆਪਣਾ ਜਿਹੜਾ ਮੈਡੀਕਲ ਬੈਗ ਸੀਗਾ ਸੁੱਟ ਕੇ ਤੇ ਪਿੱਛੇ ਨੂੰ ਦੌੜ ਗਿਆ ਆ ਜੀ, ਤੇ ਆਪਣੀ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ ਆ, ਤੇ ਉਹ ਮੇਰਾ ਜਿਹੜਾ ਮੈਡੀਕਲ ਬੈਗ ਸੀਗਾ ਉਹ ਨਾਲ ਲੈ ਕੇ ਚਲੇ ਗਏ ਆ। ਤੇ ਸੋ ਕਿ ਸਾਡੇ ਇਲਾਕੇ ਵਿੱਚ ਪੂਰਾ ਦਹਿਸ਼ਤ ਦਾ ਮਾਹੌਲ ਬਣਿਆ ਪਿਆ, ਦਿਨ ਬ ਦਿਨ ਨਵੀਆਂ ਤੋਂ ਨਵੀਆਂ ਘਟਨਾਵਾਂ ਹੋ ਰਹੀਆਂ, ਚੋਰੀਆਂ ਹੋ ਰਹੀਆਂ, ਲੁੱਟਾਂ ਖੋਹ ਹੋ ਰਹੀਆਂ। ਸੋ ਸਰਕਾਰ ਨੂੰ ਚਾਹੀਦਾ ਕਿ ਇਸ ਚੀਜ਼ਾਂ ਨੂੰ ਰੋਕਿਆ ਜਾਏ।
ਕੋਈ ਤੇਰੇ ਕੋਲ ਕੈਸ਼ ਵਗੈਰਾ ਵੀ ਖੋਹਣ ਦੀ ਕੋਸ਼ਿਸ਼ ਕੀਤੀ?
ਜੀ, ਉਹਨਾਂ ਨੇ ਇਰਾਦਾ ਤੇ ਇਹੀ ਕਿ ਕੈਸ਼ ਖੋਹਣ ਦਾ ਤੇ ਕੋਈ ਸੱਟ ਪੇਟ ਲਾਉਣ ਦੀ ਵੀ ਹੋ ਸਕਦੀ ਸੀ, ਪਰ ਮੈਂ ਆਪਣਾ ਆਪ ਬਚਾਅ ਕਰਕੇ ਉੱਥੋਂ ਦੌੜ ਗਿਆ ਸੀਗਾ।
ਕਿਵੇਂ ਕਿਵੇਂ ਜਾਨ ਬਚਾਈ ਤੁਸੀਂ ਆਪਣੀ?
ਮੈਂ ਆਪਣਾ ਐਕਟਿਵਾ ਤੇ ਆਪਣਾ ਜੋ ਮੈਡੀਕਲ ਬੈਗ ਸੀਗਾ ਉੱਥੇ ਰਸਤੇ 'ਚ ਸੁੱਟ ਕੇ ਤੇ ਮੈਂ ਦੌੜ ਗਿਆ ਸੀਗਾ। ਉਹ ਮੇਰੇ ਪਿੱਛੇ ਪਏ ਆ, ਮਤਲਬ ਕਿ ਤੇਜ਼ਧਾਰ ਹਥਿਆਰ ਲੈ ਕੇ ਮੈਂ ਉੱਥੋਂ ਦੌੜ ਗਿਆ ਸੀਗਾ।
ਸਿਰਫ ਬੈਗ ਲੈ ਗਏ, ਐਕਟਿਵਾ ਨੂੰ ਕੋਈ ਨੁਕਸਾਨ?
ਨਹੀਂ, ਐਕਟਿਵਾ ਨੂੰ ਨੁਕਸਾਨ ਤਾਂ ਨਹੀਂ ਕੋਈ ਹੋਇਆ। ਮੇਰਾ ਮੈਡੀਕਲ ਬੈਗ ਸੀਗਾ, ਉਹਦੇ ਵਿੱਚ ਜੋ ਵੀ ਮੈਡੀਸਨ ਵਗੈਰਾ ਔਰ ਇੰਸਟਰੂਮੈਂਟ ਸੀਗੇ, ਬੀਪੀ ਸੈੱਟ, ਗਲੂਕੋਮੀਟਰ ਵਗੈਰਾ ਸੀਗਾ, ਆਕਸੀਮੀਟਰ, ਇਹ ਚੀਜ਼ਾਂ ਸੀਗੀਆਂ, ਉਹ ਲੈ ਕੇ ਚਲੇ ਗਏ।
ਹੋਰ ਵੀ ਇੱਥੇ ਕੋਈ ਘਟਨਾ ਹੋਈ ਹੈ?
ਔਰ ਆਪਣੇ ਜਿੱਥੇ ਮੇਰਾ ਰਣਜੀਤ ਬਾਗ ਅੱਡੇ 'ਚ ਮੈਡੀਕਲ ਸਟੋਰ ਹੈ, ਉੱਥੇ ਹੋਰ ਵੀ ਦੋ ਤਿੰਨ ਮੈਡੀਕਲ ਸ਼ੋਪ ਦੇ ਉੱਤੇ ਘਟਨਾਵਾਂ ਹੋਈਆਂ, ਉਹਨਾਂ ਦੇ ਤਾਲੇ ਟੁੱਟੇ ਆ, ਕੁਝ ਦੁਕਾਨਾਂ ਤੋਂ ਸਮਾਨ ਵੀ ਚੋਰੀ ਹੋਇਆ, ਤੇ ਬਾਕੀ ਦੇਖਿਆ ਜਾਏਗਾ।
ਕੀ ਨਾਂ ਤੇ ਕਿੱਥੇ ਮੈਡੀਕਲ ਸਟੋਰ ਤੁਹਾਡਾ?
ਧਰਮਿੰਦਰ ਕੁਮਾਰ, ਆਪਣੇ DK medical store Ranjit Bagh ਤੋਂ।
ਤੇ ਕੀ ਘਟਨਾ ਹੋਈ ਸੀ ਰਾਤ?
ਸਰ, ਸਵੇਰੇ ਆ ਕੋਈ 10 ਕੁ ਵਜੇ ਨਾਲ ਦੁਕਾਨ ਖੋਲੀ। 10 ਵਜੇ ਦੁਕਾਨ ਖੋਲੀ ਤੇ ਦੇਖੇ ਦੋਨੇ ਤਾਲੇ ਟੁੱਟੇ ਹੋਏ ਦੁਕਾਨ ਦੇ। ਅੰਦਰ ਸ਼ਟਰ ਚੁੱਕ ਕੇ ਦੇਖਿਆ ਤੇ ਅੰਦਰ ਇੱਕ LCD, inverter ਵਗੈਰਾ, ਕੁਛ ਦੁੱਧ ਦੇ ਡੱਬੇ ਵਗੈਰਾ ਨਹੀਂ ਮਿਲੇ ਉੱਥੇ।
ਕਿਵੇਂ?
ਹਾਂ, ਬੈਟਰ ਬੈਟਰ।
ਤੁਹਾਨੂੰ ਕਿਵੇਂ ਸਵੇਰੇ ਕਿਵੇਂ ਪਤਾ ਲੱਗਿਆ ਤੁਹਾਨੂੰ ਕਿ ਤੁਹਾਡੇ ਤਾਲੇ ਟੁੱਟੇ?
ਸਰ, ਜਿੱਦਾਂ ਹੀ ਮੈਂ ਲੱਗਾ ਸਵੇਰੇ ਤਾਲਾ ਖੋਲਣ, ਲੋਕ ਦਾ ਚਾਬੀ ਲਗਾਈ, ਉਹ ਟੁੱਟਿਆ ਮਿਲਿਆ। ਫਿਰ ਦੂਸਰਾ ਲਾਇਆ, ਦੂਸਰੇ ਵਾਲੇ ਪਾਸੇ ਧਿਆਨ ਗਿਆ ਤਾਂ ਉਹ ਵੀ ਟੁੱਟੇ ਦਾ।
ਤਾਲਾ ਟੁੱਟਿਆ ਹੈ ਜਾਂ ਉਹ ਸ਼ਟਰ ਹੀ ਤੋੜਤਾ ਸੀ?
ਸ਼ਟਰ ਦੇ ਤਾਲੇ ਜਿਹੜੇ ਆ ਉਹ ਨਾਲ ਹਾਂ, ਲੋਕ ਜਿਹੜੇ ਹੁੰਦੇ ਆ।
ਟੁੱਟੇ। ਤੇ ਕੀ ਕੀ ਨੁਕਸਾਨ ਕੀ ਕੀ ਹੈ? ਬੈਟਰਾ ਹੈ ਤੇ
ਬੈਟਰੀ, LCD, ਦੁੱਧ ਦੇ ਡੱਬੇ।
ਪੁਲਿਸ ਨੂੰ ਕੋਈ ਸ਼ਿਕਾਇਤ ਦਰਜ ਕਰਵਾਈ ਸੀ?
ਕਰਵਾਈ ਹੈ ਜੀ, ਕਰਵਾਤੀ, ਆਏ ਦੇ ਕਰਵਾਤੀ ਦਰਜ ਅਸੀਂ।
ਹੋਰ ਵੀ ਕੋਈ ਘਟਨਾ ਹੋਈ ਤੁਹਾਡੇ ਨਾਲ?
ਬਸ ਜੀ, ਸਾਨੂੰ ਤੇ ਹਾਂਜੀ, ਇੱਕ ਲਾਗੇ ਸਾਡੇ BMS doctor ਹੈ ਨਿਖਿਲ ਸ਼ਰਮਾ ਜੀ, ਉਹਨਾਂ ਦੀ ਦੁਕਾਨ ਦਾ ਵੀ ਤਾਲਾ ਟੁੱਟਿਆ ਤੇ ਹਾਂਜੀ, ਉਹ ਵੀ ਦੱਸ, ਉਹ ਵੀ ਪਤਾ ਲੱਗਾ ਸਵੇਰੇ ਅੱਜ ਉਹਨੂੰ ਵੀ ਕੋਈ ਮੁੰਡੇ ਕੋਈ ਲੁੱਟ ਖੋਹ ਹੋਈ ਉਹਦੇ ਨਾਲ।
ਇੱਕ ਲੜਕੇ ਦੇ ਪਿੱਛੇ ਮੁੰਡੇ। ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਦੇਗੀ ਚੋਰ ਦਾ ਜਲਦੀ ਜਲਦ ਪਤਾ ਲੱਗਿਆ ਜਾਏ, ਸਾਡਾ ਨੁਕਸਾਨ ਜਿਹੜਾ ਉਹ ਕਵਰ ਹੋ ਜਾਏ।
ਕਿੰਨਾ ਕੁ ਹੋਇਆ ਨੁਕਸਾਨ ਹੈ ਤੁਹਾਡਾ?
ਲਾ ਲਓ ਜੀ, ਕੋਈ 20,000 ਦੇ ਐਸਟੀਮੇਟ ਲਗਾ ਲਓ।
ਕੀ ਨਾਂ ਜੇ?
ਭਾਈ ਡਾਕਟਰ ਨਿਖਿਲ ਸ਼ਰਮਾ ਜੀ।
ਕਿੱਥੇ ਦੁਕਾਨ ਹੈਗੀ ਆਪਣੀ ਗੱਲ?
ਇਹ ਰਣਜੀਤ ਬਾਗ ਜੀ, ਸੋਹਵਾਲ ਰੋਡ ਦੇ ਉੱਤੇ ਕਲੀਨਿਕ ਆ ਮੇਰਾ ਆਪਣਾ। ਕੱਲ ਮੈਂ ਵੇਖਿਆ ਆ ਕੇ, ਹੁਣੇ ਸਵੇਰੇ ਆਇਆ ਤੇ ਜੰਦਰੇ ਮੇਰੇ ਸਾਰੇ ਟੁੱਟੇ ਦੇ ਸੀ। ਮੈਂ ਆ ਕੇ ਵੇਖਿਆ ਅੰਦਰ ਦਵਾਈਆਂ ਖਿਲਾਰੀ ਦੀਆਂ, 10,000 ਕੈਸ਼ ਸੀਗਾ ਗੱਲੇ ਦੇ ਵਿੱਚ, 10,000 ਕੈਸ਼ ਵੀ ਲੈ ਕੇ ਗਏ ਦੇ ਆ। ਦਵਾਈਆਂ ਕਾਫੀ ਖਿਲਾਰ ਕੇ ਗਏ, ਕੁਰਸੀ ਵਗੈਰਾ ਵੀ ਸੁੱਟ ਕੇ ਗਏ ਦੇ ਆ। ਮਤਲਬ ਏਸੀ ਲੈ ਕੇ ਜਾਣ ਦੀ ਵੀ ਕੋਸ਼ਿਸ਼ ਕੀਤੀ ਹੈ, ਏਸੀ ਖੋਲ੍ਹਣ ਦੀ ਕੋਸ਼ਿਸ਼ ਕੀਤੀ ਹੈ, ਪਰ ਏਸੀ ਖੁੱਲਿਆ ਨਹੀਂ ਹੈਗਾ। ਬਾਕੀ ਮੋਟਾ ਮੋਟਾ ਕੈਸ਼ ਲੈ ਕੇ ਗਏ ਆ ਤੇ ਤਾਲੇ ਵਗੈਰਾ ਸਾਰੇ ਤੋੜ ਕੇ ਤੇ ਅੰਦਰੋਂ ਸਾਰਾ ਸਮਾਨ ਖਿਲਾਰ ਕੇ ਗਏ ਆ।
ਹੋਰ ਵੀ ਕੋਈ ਦੁਕਾਨਾਂ ਤੁਹਾਡੀ ਲਾਗੇ ਨੁਕਸਾਨ ਹੋਇਆ?
ਹੋਰ ਬਾਕੀ ਮੇਰੇ ਲਾਗੇ ਮੈਡੀਕਲ ਸਟੋਰ ਹੈ, ਡੀਕੇ ਹੈ, ਸੌਰਵ ਹੈ, ਉਹਨਾਂ ਦਾ ਵੀ ਨੁਕਸਾਨ ਕੀਤਾ ਕਾਫੀ। ਕਿਤੇ LCD ਲੈ ਕੇ ਗਏ ਆ, ਨਾਲ ਕੋਈ ਉਹ ਲੈ ਗਏ, ਇਨਵਰਟਰ ਬੈਟਰਾ ਵਗੈਰਾ ਲੈ ਕੇ ਗਏ ਆ। ਤੇ ਨਾਲ ਇੱਕ ਉਹਨੂੰ ਸੌਰਵ ਕਲੀਨਿਕ ਵਾਲਾ ਮੁੰਡਾ ਸੌਰਵ ਹੈ, ਉਹਨੂੰ ਰਾਤ ਪਏ ਨੇ, ਰਾਤ ਤੇਜ਼ਧਾਰ ਹਥਿਆਰਾਂ ਦੇ ਨਾਲ ਉੱਤੇ ਵਾਰ ਵੀ ਕੀਤਾ ਤੇ ਉਹਦੇ ਬੈਗ ਵਗੈਰਾ ਵੀ ਲੁੱਟ ਕੇ ਲੈ ਕੇ ਗਏ ਨੇ।
ਕੀ ਕਹਿਣਾ ਚਾਹੁੰਦੇ ਹੋ, ਲਗਾਤਾਰ ਹੋ ਰਹੀਆਂ ਚੋਰੀਆਂ, ਕੀ ਅਪੀਲ ਕਰ?
ਲਗਾਤਾਰ ਹੋ ਰਹੀਆਂ ਜੀ, ਸਾਨੂੰ ਇਨਸਾਫ ਚਾਹੀਦਾ ਹੈ। ਸਾਡੇ ਇੱਥੇ ਕੋਈ ਹੈ ਨਹੀਂ ਹੈਗਾ, ਇੱਥੇ ਕੋਈ ਪੁਲਿਸ ਦੀ ਪੈਰਵਾਈ ਨਹੀਂ ਹੈਗੀ। ਪੁਲਿਸ ਦੀ ਪੈਰਵਾਈ ਹੋਏ, ਰਾਤ ਨੂੰ ਨਸ਼ਈ ਜਿਹੜੇ ਇਹਨਾਂ ਤੇ ਥੋੜਾ ਬੰਨ ਪਾਓ ਤੇ ਫਿਰ ਸਾਡੀ ਵੀ ਸੇਫਟੀ ਹੋਏ। ਰਾਤ ਇੰਨੀਆਂ ਮਹਿੰਗੀਆਂ ਮਸ਼ੀਨਾਂ ਕਲੀਨਿਕ ਦੇ ਵਿੱਚ, ਉਹ ਵੀ ਲੈ ਕੇ ਜਾਣ ਦਾ ਸਾਨੂੰ ਡਰ ਹੈ। ਰੋਜ਼ ਤੇ ਕੈਰੀ ਹੋ ਨਹੀਂ ਸਕਦੀਆਂ ਮਸ਼ੀਨਾਂ, ਇਸ ਕਰਕੇ ਇਹਦੇ ਤੇ ਥੋੜਾ ਕੱਸ ਕੱਸ ਪਾਓ।
ਸੀਸੀਟੀਵੀ ਵਗੈਰਾ ਕੋਈ ਹੈ ਲੱਗੇ ਆ?
ਨਹੀਂ ਜੀ, ਸੀਸੀਟੀਵੀ ਇੱਥੇ ਕੋਈ ਨਹੀਂ ਹੈਗਾ। ਪਿੰਡ ਵਿਲੇਜ ਏਰੀਆ, ਇੱਥੇ ਕਿਹੜਾ ਸੀਸੀਟੀਵੀ ਕਿੰਨੇ ਲਾਣਾ।